ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੀ ਫੈਮਿਲੀ ਬਿਲਕੁਲ ਠੀਕ ਠਾਕ ਹਾਂ ਜੀ। ਅੱਜ ਦੀ ਵੀਡੀਓ ਜਿਵੇਂ ਕਿ ਥੰਬਨੇਲ ਤੋਂ ਤੁਹਾਨੂੰ ਪਤਾ ਲੱਗ ਗਿਆ ਹੋਣਾ ਹਨਾ, ਇੱਕ ਚੁੰਨੀ ਤੋਂ ਆਪਾਂ ਜਿਹੜੀ ਪਾਕਿਸਤਾਨੀ ਦੁਪੱਟੇ ਦਾ ਬਹੁਤ ਜ਼ਿਆਦਾ ਟ੍ਰੈਂਡ ਆਇਆ ਸੀਗਾ ਹਨਾ ਪਿੱਛੇ ਜੇ, ਉਹਨਾਂ ਦਾ ਦੁਪੱਟਿਆਂ ਦਾ ਹੁਣ ਆਪਾਂ ਵੀ ਮਤਲਬ ਕਿ ਲੈਣ ਤੋਂ ਆਪਣਾ ਜੀ ਅੱਕ ਗਿਆ ਹਨਾ, ਸਾਰਿਆਂ ਕੋਲ ਪਏ ਨੇਗੇ, ਲਗਭਗ ਸਾਰਿਆਂ ਨੇ ਉਹ ਦੁਪੱਟੇ ਜਿਹੜੇ ਬਾਏ ਕੀਤੇ ਸੀਗੇ। ਕਈ ਪਾਕਿਸਤਾਨੀ ਸੂਟਾਂ ਨਾਲ ਦੁਪੱਟੇ ਸੀਗੇ, ਕਈ ਇਕੱਲੇ ਦੁਪੱਟੇ ਆਪਾਂ ਬਾਏ ਕਰਦੇ ਸੀ, ਪਲੇਨ ਸੂਟਾਂ ਨਾਲ ਲੈਂਦੇ ਸੀਗੇ ਹਨਾ। ਉਹਨਾਂ ਦੀ ਬਈ ਆਪਾਂ ਕੁੜਤੀ ਬਹੁਤ ਸੋਹਣੀ ਤਿਆਰ ਕਰ ਸਕਦੇ ਆ। ਇਹ ਮੇਰਾ ਪਾਕਿਸਤਾਨੀ ਸੂਟ ਦੇ ਨਾਲ ਇੱਕ ਦੁਪੱਟਾ ਸੀਗਾ ਚਨੂਨ ਦਾ, ਜਿਹਦੀ ਆਪਾਂ ਕੁੜਤੀ ਰੈਡੀ ਕੀਤੀ ਹੈਗੀ ਹਨਾ। ਇਹਦੀ ਕਟਿੰਗ ਸਟਿਚਿੰਗ ਮੈਂ ਪਹਿਲਾਂ ਸ਼ੇਅਰ ਕੀਤੀ ਹੋਈ ਹੈ ਵੀਡੀਓ 'ਚ, ਜੇ ਕਿਸੇ ਨੇ ਕਟਿੰਗ ਸਟਿਚਿੰਗ ਦੇਖਣੀ ਹੋਈ ਤਾਂ ਤੁਸੀਂ ਉਹ ਵੀਡੀਓ ਤੇ ਜਾ ਕੇ ਦੇਖ ਸਕਦੇ ਹੋਗੇ, ਠੀਕ ਹੈ। ਸੋ ਸੂਟ ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਲੁੱਕ ਬਣੀ ਹੈ ਹਨਾ। ਇਹਦੇ ਨਾਲ ਆਪਾਂ ਪਿਓਰ ਕਰੇਪ ਦੀ ਜਿਹੜੀ ਸਲਵਾਰ ਤਿਆਰ ਕੀਤੀ ਹੈਗੀ ਤੇ ਪੌਂਚਾ ਇਹਦਾ ਆਪਾਂ ਹਲਕਾ ਜਿਹਾ ਖੁੱਲਾ ਰੱਖਿਆ, ਜਿਵੇਂ ਸੱਤ ਇੰਚ ਦਾ ਹਨਾ, ਜ਼ਿਆਦਾ ਖੁੱਲਾ ਨਹੀਂ ਰੱਖਿਆ। ਫਰਸ਼ੀ ਸਲਵਾਰ ਮੈਨੂੰ ਨਹੀਂ ਪਸੰਦ ਵੀਰੇ, ਆਪਾਂ ਫਰਸ਼ੀ ਸਲਵਾਰ ਤਾਂ ਕਰਕੇ ਬਣਾਈ ਨਹੀਂ ਹੈਗੀ ਹਨਾ। ਤੇ ਦੋ ਮੀਟਰ ਦੀ ਸਲਵਾਰ ਹੈ ਜਿਹੜੀ ਆਪਾਂ ਰੈਡੀ ਕੀਤੀ ਹੈ, ਨਾ ਹੀ ਜ਼ਿਆਦਾ ਹੈਵੀ ਹੈਗੀ ਤੇ ਨਾ ਹੀ ਹਲਕੀ ਹੈਗੀ, ਨਾ ਹੀ ਵੀਰੇ ਇਹ ਗੁੱਡੀ ਸਲਵਾਰ ਹੈ। ਸਿੰਪਲ ਜਿਹੜੀ ਪਟਿਆਲਾ ਸ਼ਾਹੀ ਸਲਵਾਰ ਹੈ ਉਹੀ ਰੈਡੀ ਕੀਤੀ ਹੈ, ਪਰ ਹਲਕੀ ਰੱਖੀ ਹੋਈ ਹੈ। ਤੇ ਪੌਂਚਾ ਜਿਹੜਾ ਸੱਤ ਇੰਚ ਰੱਖਿਆ ਹੋਇਆ ਹੈ, ਚੌੜਾਈ ਹੈ ਜਿਹੜੀ ਉਹ ਬਿਲਕੁਲ ਘੱਟ ਰੱਖੀ ਹੈਗੀ, ਠੀਕ ਹੈ। ਲੁੱਕ ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਆਈ ਹੈ ਸਲਵਾਰ ਦੀ ਹਨਾ। ਜੇ ਆਪਾਂ ਇਹਦੇ ਨਾਲ ਜੁੱਤੀ ਵਗੈਰਾ ਵੇਅਰ ਕਰਾਂਗੇ ਤਾਂ ਬਹੁਤ ਜ਼ਿਆਦਾ ਸੋਹਣੀ ਲੁੱਕ ਜਿਹੜੀ ਬਣ ਕੇ ਆਊਗੀ ਹਨਾ। ਤੇ ਦੁਪੱਟਾ ਬਈ ਇਹ ਮੇਰੇ ਕੋਲ ਪਹਿਲਾਂ ਸੀਗਾ, ਡਾਈਏਬਲ ਦੁਪੱਟਾ ਸੀਗਾ, ਕਿਸੇ ਹੋਰ ਸੂਟ ਨਾਲ ਸੀਗਾ, ਤੇ ਆਪਾਂ ਡਾਈ ਇਹਦੀ ਲਹਾ ਕੇ ਅੱਸੀ ਰੁਪਏ ਦੇ ਵਿੱਚ ਆਪਾਂ ਇਹਦਾ ਦੁਪੱਟਾ ਵੀ ਰੈਡੀ ਕਰ ਲਿਆ। ਨਾਲ ਲੈਸਸ ਵਗੈਰਾ ਆਪਾਂ ਨਹੀਂ ਲਾਈ ਹੈਗੀ, ਮੈਨੂੰ ਨਹੀਂ ਵਧੀਆ ਲੱਗੀ ਹੈਗੀ ਕੋਈ ਵੀ ਲੈਸ ਇਹ ਤੇ ਲਾਉਣੀ, ਸਿੰਪਲ ਮੈਨੂੰ ਜ਼ਿਆਦਾ ਸੋਹਣਾ ਲੱਗਿਆ ਕਿਉਂਕਿ ਪਲੇਨ ਬੋਟਮ ਦੇ ਨਾਲ ਪਲੇਨ ਜੀ ਦੁਪੱਟਾ ਹਨਾ ਜ਼ਿਆਦਾ ਸੋਹਣਾ ਲੱਗਿਆ ਮੈਨੂੰ ਰੱਖਣਾ। ਤੇ ਤੁਸੀਂ ਚਾਹੋ ਤਾਂ ਕੋਈ ਵੀ ਲੈਸ ਵਗੈਰਾ ਲਾ ਸਕਦੇ ਹੋ, ਕੋਈ ਮਿਰਰ ਵਾਲੀ ਲੈਸ ਜਾਂ ਸਿੰਪਲ ਕਿੱਦਾਂ ਦੀ ਵੀ ਹਨਾ, ਜਿਵੇਂ ਆਪਣਾ ਆਪਾਂ ਆਪਣੀ ਆਪਣੀ ਪਸੰਦ ਹੁੰਦੀ ਹੈ ਨਾ, ਤੁਸੀਂ ਆਪਣੀ ਪਸੰਦ ਦੇ ਅਕੋਰਡਿੰਗ ਲਾ ਸਕਦੇ ਹੋ। ਸੋ ਜੇਕਰ ਤੁਹਾਡੇ ਕੋਲ ਵੀ ਪਾਕਿਸਤਾਨੀ ਦੁਪੱਟੇ ਪਏ ਨੇਗੇ ਤੇ ਤੁਸੀਂ ਇੱਕ ਕੋਨੇ ਦੇ ਵਿੱਚ ਰੱਖੇ ਹੋਏ ਨੇ ਹਨਾ, ਉਹਨਾਂ ਨੂੰ ਯੂਜ਼ ਨਹੀਂ ਕਰ ਰਹੇ, ਤਾਂ ਤੁਸੀਂ ਬਹੁਤ ਸੋਹਣੀ ਜਿਹੜੀ ਡਰੈਸ ਹੈ, ਜਿਹੜਾ ਸੂਟ ਹੈ ਉਹ ਰੈਡੀ ਕਰ ਸਕਦੇ ਹੋਗੇ। ਤੁਸੀਂ ਲੈਸਸ ਵਗੈਰਾ ਵੀ ਲਗਾ ਸਕਦੇ ਹੋ ਐਕਸਟਰਾ, ਜਿਵੇਂ ਹੈਂਗਿੰਗ ਵਾਲੀ ਲੈਸ ਜਿਹੜੀ ਉਹ ਟ੍ਰੈਂਡ ਦੇ ਵਿੱਚ ਹੈਗੀ ਉਹ ਲਾ ਸਕਦੇ ਹੋ ਹਨਾ। ਤੇ ਮੈਂ ਇਸ ਵੀਡੀਓ ਥਰੂ ਇੱਕ ਆਈਡੀਆ ਦੇਣਾ ਚਾਹੁੰਦੀ ਸੀ ਤੁਹਾਨੂੰ ਹਨਾ ਕਿ ਤੁਸੀਂ ਵੀ ਪਾਕਿਸਤਾਨੀ ਜਿਹੜੇ ਦੁਪੱਟੇ ਤੁਹਾਡੇ ਕੋਲ ਪਏ ਨੇ ਉਹਨਾਂ ਦਾ ਸੂਟ ਹੈ ਜਿਹੜਾ ਉਹ ਰੈਡੀ ਕਰ ਸਕਦੇ ਹੋ, ਬਹੁਤ ਸੋਹਣਾ। ਤੇ ਹੁਣ ਕਮੈਂਟ ਕਰਕੇ ਜ਼ਰੂਰ ਦੱਸਣਾ ਸਾਰੀਆਂ ਭੈਣਾਂ ਨੇ ਕਿ ਸੂਟ ਹੈ ਜਿਹੜਾ ਉਹ ਕਿੱਦਾਂ ਦਾ ਲੱਗਿਆ ਤੁਹਾਨੂੰ ਰੈਡੀ ਕੀਤਾ ਹੋਇਆ। ਕਮੀਜ਼ ਦੀ ਜਿਹੜੀ ਲੈਂਥ ਹੈ ਉਹ ਮੈਨੂੰ ਥੋੜਾ ਜਿਹਾ ਇਦਾਂ ਲੱਗਿਆ ਕਿ ਜ਼ਿਆਦਾ ਜ਼ਿਆਦਾ ਲੰਬੀ ਹੋ ਗਈ, ਪਰ ਸੋਹਣੀ ਲੱਗ ਰਹੀ ਹੈ ਹਨਾ। ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਮੇਰੀਆਂ ਭੈਣਾਂ ਨੇ, ਜਿੰਨੀਆਂ ਕੁ ਵੀ ਵੀਡੀਓ ਦੇਖਣਗੀਆਂ ਕਮੈਂਟ ਜ਼ਰੂਰ ਕਰਿਓ ਕਿ ਕਿੱਦਾਂ ਦਾ ਲੱਗਿਆ ਤੁਹਾਨੂੰ ਸੂਟ, ਸੂਟ ਦੇ ਵਿੱਚ ਕੋਈ ਕਮੀ ਲੱਗੀ ਹੋਈ ਉਹ ਵੀ ਜ਼ਰੂਰ ਦੱਸਣੀ ਹੈ। ਤੇ ਇਹਦਾ ਨੈਕ ਹੈ ਜਿਹੜਾ ਆਪਾਂ ਇਸ ਤਰ੍ਹਾਂ ਦਾ ਰੈਡੀ ਕੀਤਾ ਹੈਗਾ, ਥੋੜਾ ਜਿਹਾ ਇੱਥੇ ਕੱਟ ਲਾ ਕੇ ਆਪਾਂ ਨੈਕ ਹੈ ਜਿਹੜਾ ਉਹ ਬਣਾਇਆ ਹੈਗਾ। ਉੱਪਰੋਂ ਆਪਾਂ ਛੋਟਾ ਰੱਖਿਆ ਨੈਕ ਤੇ ਇੱਥੇ ਡਿਜ਼ਾਈਨਿੰਗ ਕਰੀ ਹੈ ਹਲਕੀ ਜੀ। ਇਹ ਵਾਲਾ ਗਲਾ ਹੈ ਜਿਹੜਾ ਮੈਂ ਬਹੁਤ ਸੂਟਾਂ ਨਾਲ ਬਣਾਉਂਦੀ ਹਾਂ, ਮੈਨੂੰ ਬਹੁਤ ਜ਼ਿਆਦਾ ਪਸੰਦ ਹੈਗਾ। ਤੇ ਸਾਰਾ ਕੁਝ ਦੱਸਣਾ ਕਿੱਦਾਂ ਦਾ ਲੱਗਿਆ, ਕਿੱਦਾਂ ਦੀ ਵੀਡੀਓ ਲੱਗੀ, ਆਈਡੀਆ ਕਿੱਦਾਂ ਦਾ ਲੱਗਿਆ, ਕਿੰਨਾ ਕਿੰਨਾ ਭੈਣਾਂ ਕੋਲ ਦੁਪੱਟੇ ਜਿਹੜੇ ਪਾਕਿਸਤਾਨੀ ਪਏ ਨੇਗੇ ਤੇ ਉਹ ਇਸ ਵੀਡੀਓ ਰਾਹੀਂ ਜਿਹੜਾ ਦੁਪੱਟੇ ਦਾ ਰੀਯੂਜ਼ ਕਰਨਗੀਆਂ, ਸੂਟ ਤਿਆਰ ਕਰਨਗੀਆਂ। ਸੋ ਹੁਣ ਵੀਡੀਓ ਨੂੰ ਇੱਥੇ ਹੀ ਕਰਦੇ ਹਾਂ ਆਪਾਂ ਖਤਮ। ਜੇਕਰ ਮੇਰੇ ਚੈਨਲ ਤੇ ਤੁਸੀਂ ਨਿਊ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਣਾ ਵੀਡੀਓ ਕਿੱਦਾਂ ਦੀ ਲੱਗੀ। ਹੁਣ ਮਿਲਾਂਗੇ ਨੈਕਸਟ ਵੀਡੀਓ 'ਚ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਐਂਡ ਬਾਏ ਬਾਏ।